ਮੁਖਸ਼ਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉੱਤੇ ਘਟਣ ਵਾਸਤੇ ਇਹ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਾਇ ਰੱਖਿਆ ਹੋਇਆ ਉਹ ਮਾਫੀ ਚਾਹਣਾ ਸ਼ਬਦਰੀ ਬੋਲਦਾ ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗਾਰਾ ਫੋਸ ਲੱਗਿਆ ਹੋਇਆ ਤੁਸੀਂ ਦੇਖੋ ਥਾ ਥਾ ਤੇ ਇਸ ਤਰ੍ਹਾਂ ਕੀ ਆਪ ਦੇ ਕੋਲ ਅੱਛਾ ਉਹਨੇ ਕੋਲ ਕਿੰਨੀਆਂ ਗਾਰਾਂ ਖਲੋਤੀਆਂ ਸਰੂਪ ਮਹਾਰਾਜ ਦਾ ਇਹਨਾਂ ਨੇ ਆ ਦੇਖੋ ਗੋਏ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ ਆ ਦੇਖੋ ਆ ਫੋਸ ਲੱਗਿਆ ਪਿਆ ਆ ਦੇਖੋ ਆ ਗੋਏ ਦੀ ਲਿਬ ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ ਨਾਈ ਦੀ ਦੁਕਾਨ ਦਾ ਉਹ ਘਾਟਨ ਸੀਗਾ ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਹ ਘਾਟਨ ਇਹਨਾਂ ਨੇ ਮਾਰ ਦੇ ਸ਼ਰੂਪ ਲੈ ਕੇ ਕੀਤਾ ਉੱਥੇ ਅਰਦਾਸ ਕੀ ਕੀਤੀ ਹੋਊਗੀ ਕਿ ਪ੍ਰਮਾਤਮਾ ਬਲ ਬਖਸ਼ੇ ਵੀ ਹੋਰ ਲੋਕਾਂ ਦੀ ਵਾਲ ਮ ਉਹਨਾਂ ਨੇ ਇਹ ਆ ਦੇਖੋ ਹੋਏ ਦਾ ਲਿਬੜਿਆ ਜਿਹੜਾ ਸਤਾਦੀ ਥਾ ਦਾ ਤੋਂ ਉਹਨਾਂ ਚ ਮਾਰ ਦਾ ਸ਼ਰੂਪ ਰੱਖੀ ਫਿਰਦੇ ਆ ਇਹ ਤੇ ਉੱਥੇ ਦੁਕਾਨ ਆ 93 ਦਾ ਪਿਆਰ ਨੇ ਆਹ ਕੀ ਹੋਣਾ ਜੀ ਰੋਗੇ ਜੀ ਦੇ ਤੋਂ ਵੇਖ ਲੈ ਬਾਬਾ ਜੀ ਉੱਤੇ ਸ਼ਤਰ ਲਾਉਣ ਦਾ ਕੀ ਫਾਇਦਾ ਹੈ ਉਲਟਾ ਬਾਬਾ ਜੀ ਹਾਂ ਉਲਟਾ ਬਾਬਾ ਇਹ ਉਹ ਮੁੰਡੇ ਨੇ ਰੋਕਿਆ ਉਹਨੇ ਗੱਲ ਪਾਈ ਮਾਰੀ ਕਰ ਜੇ ਮਾਰੀਗਾ ਕਿਸੇ ਨੂੰ ਬੈਡ ਮੰਨ ਕੇ ਨਹੀਂ ਜਾਇਆ ਬਹੁਤ ਜਿਆਦਾ ਨਹੀਂ ਜਾਇਆ ਇਹ ਜਲਦੀ ਪੰਜ ਸਿੰਘ ਹੀ ਨਹੀਂ ਹੈਗੇ ਪੂਰੇ ਜਿਲ੍ਹੇ ਦਾ ਮਾੜੇ ਬੱਚੋ ਮਾਰੇ ਆਂ ਜੋ ਮਾਰੇ ਜਾ ਇਹਨਾਂ ਨੂੰ ਇੱਧਰ ਲੈ ਕੇ ਜਾਓ ਗੁਰੂਪੁਰਾ ਦੇ